ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਬਾਰ੍ਹਵੀਂ ਜਮਾਤ ਦਾ, ਇਹ ਬਹੁਤ ਮਹੱਤਵਪੂਰਨ ਟੌਪਿਕ ਹੈ, ਗੁਰੂ ਨਾਨਕ ਦੇਵ ਜੀ ਦਾ ਜੀਵਨ ਅਤੇ ਉਹਨਾਂ ਦੀਆਂ ਸਿੱਖਿਆਵਾਂ। ਸ਼ੁਰੂ ਕਰ ਦਿਆਂਗੇ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛੱਪੇ ਅੰਧੇਰ ਪਲੋਆ। ਚੌਦਾਂ ਸੌ ਉਣਹੱਤਰ ਈਸਵੀ ਤੋਂ ਪੰਦਰਾਂ ਸੌ ਉਨਤਾਲੀ ਈਸਵੀ ਤੱਕ ਗੁਰੂ ਨਾਨਕ ਦੇਵ ਜੀ ਦਾ ਸਮਾਂ ਸੀ। ਗੁਰੂ ਨਾਨਕ ਦੇਵ ਜੀ ਦਾ ਜੀਵਨ, ਜਨਮ ਚੌਦਾਂ ਸੌ ਉਣਹੱਤਰ, ਪਿਤਾ ਮਹਿਤਾ ਕਾਲੂ ਜੀ, ਮਾਤਾ ਮਾਤਾ ਤ੍ਰਿਪਤਾ ਜੀ। ਜਨਮ ਸਥਾਨ ਰਾਏ ਭੋਜ ਦੀ ਤਲਵੰਡੀ, ਨਨਕਾਣਾ ਸਾਹਿਬ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਰਹੀ, ਪਾਕਿਸਤਾਨ। ਭੈਣ ਬੀਬੀ ਨਾਨਕੀ ਜੀ। ਬਚਪਨ। ਗੁਰੂ ਨਾਨਕ ਗੁਰੂ ਸਾਹਿਬ ਬਚਪਨ ਤੋਂ ਹੀ ਬੜੇ ਗੰਭੀਰ ਸੁਭਾਅ ਦੇ ਸਨ। ਉਹਨਾਂ ਦਾ ਧਿਆਨ ਖੇਡਾਂ ਵੱਲ ਘੱਟ ਅਤੇ ਪਰਮਾਤਮਾ ਦੀ ਭਗਤੀ ਵੱਲ ਜ਼ਿਆਦਾ ਸੀ। ਸਿੱਖਿਆਵਾਂ: ਪੰਡਤ ਗੋਪਾਲ ਹਿੰਦੀ ਅਤੇ ਗਣਿਤ, ਪੰਡਤ ਬ੍ਰਿਜਨਾਥ ਸੰਸਕ੍ਰਿਤ, ਮੌਲਵੀ ਕੁਤਬਦੀਨ ਫਾਰਸੀ ਅਤੇ ਅਰਬੀ। ਜਨੇਊ ਪਾਉਣ ਦੀ ਘਟਨਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਾਟ, ਇਹਉ ਜਨੇਊ ਜੀ ਕਾ ਹਈ ਤਪਾਂਡੇ ਘੱਤ। ਨਾ ਇਹ ਟੁੱਟੈ ਨਾ ਮਲ ਲੱਗੇ, ਨਾ ਇਹ ਜਲ ਨਾ ਇਹ ਜਲੇ ਨਾ ਜਾਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਜੋ ਗਲ ਚੱਲੇ ਪਾਏ। ਜਦੋਂ ਗੁਰੂ ਸਾਹਿਬ ਨੌ ਸਾਲ ਦੇ ਹੋਏ ਤਾਂ ਪੁਰੋਹਿਤ ਹਰਦਿਆਲ ਨੇ ਉਹਨਾਂ ਨੂੰ ਜਨੇਊ ਪਹਿਨਾਉਣ ਲਈ ਬੁਲਾਇਆ। ਗੁਰੂ ਸਾਹਿਬ ਨੇ ਜਨੇਊ ਪਾਉਣ ਪਹਿਨਣ ਤੋਂ ਇਨਕਾਰ ਕਰ ਦਿੱਤਾ ਅਤੇ ਫਰਮਾਇਆ ਕਿ ਉਹ ਸਿਰਫ ਦਇਆ, ਸੰਤੋਖ, ਜਤ, ਸੱਤ ਦਾ ਬਣਿਆ ਹੋਇਆ ਜਨੇਊ ਹੀ ਪਾਉਣਗੇ, ਜਿਹੜਾ ਨਾ ਟੁੱਟੇ ਨਾ ਸੜੇ ਨਾ ਹੀ ਮੈਲਾ ਹੋ ਸਕੇ।
ਗੁਰੂ ਸਾਹਿਬ ਦੇ ਵੱਖ-ਵੱਖ ਕਿੱਤੇ। ਪਸ਼ੂ ਚਰਾਉਣਾ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਮੱਝਾਂ ਚਰਾਉਣ ਲਈ ਚਰਾਉਣ ਭੇਜਿਆ ਗਿਆ, ਪਰ ਗੁਰੂ ਸਾਹਿਬ ਪਰਮਾਤਮਾ ਦੀ ਭਗਤੀ ਵਿੱਚ ਇੰਨੇ ਲੀਨ ਹੋ ਗਏ ਹੋ ਜਾਂਦੇ ਹਨ ਕਿ ਮੱਝਾਂ ਕਿਸਾਨਾਂ ਦੇ ਖੇਤਾਂ ਦਾ ਨੁਕਸਾਨ ਕਰ ਦਿੰਦੀਆਂ ਹਨ। ਜਦੋਂ ਇਸ ਸੰਬੰਧੀ ਸ਼ਿਕਾਇਤਾਂ ਮਿਲੀਆਂ ਤਾਂ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਮੱਝਾਂ ਚਰਾਉਣ ਤੋਂ ਹਟਾ ਕੇ ਖੇਤੀਬਾੜੀ ਵਿੱਚ ਲਗਾ ਲਿਆ। ਗੁਰੂ ਸਾਹਿਬ ਦੇ ਵੱਖ-ਵੱਖ ਕਿੱਤੇ। ਵਪਾਰ, ਸੱਚਾ ਸੌਦਾ। ਖੇਤੀਬਾੜੀ ਵਿੱਚ ਦਿਲਚਸਪੀ ਨਾ ਹੋਣ ਕਾਰਨ ਗੁਰੂ ਸਾਹਿਬ ਨੂੰ ਇਸ ਕਿੱਤੇ ਤੋਂ ਹਟਾ ਕੇ ਹਟਾ ਲਿਆ ਗਿਆ। ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਵੀਹ ਰੁਪਏ ਦੇ ਕੇ ਕੋਈ ਲਾਹੇਵੰਦ ਸੌਦਾ ਕਰਨ ਲਈ ਮੰਡੀ ਭੇਜਿਆ ਗਿਆ। ਰਸਤੇ ਵਿੱਚ ਗੁਰੂ ਸਾਹਿਬ ਨੇ ਉਹਨਾਂ ਇਹਨਾਂ ਵੀਹ ਰੁਪਇਆਂ ਦੇ ਭੁੱਖੇ ਸਾਧੂਆਂ ਨੂੰ ਭੋਜਨ ਕਰਵਾ ਦਿੱਤਾ। ਇਸ ਘਟਨਾ ਨੂੰ ਸਿੱਖ ਇਤਿਹਾਸ ਵਿੱਚ ਸੱਚਾ ਸੌਦਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਗੁਰੂ ਸਾਹਿਬ ਦੇ ਵੱਖ-ਵੱਖ ਕਿੱਤੇ। ਮੋਦੀਖਾਨਾ ਵਿੱਚ ਨੌਕਰੀ। ਜਦੋਂ ਗੁਰੂ ਜੀ ਗੁਰੂ ਸਾਹਿਬ ਵੀਹ ਸਾਲ ਦੇ ਹੋਏ ਤਾਂ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਸੁਲਤਾਨਪੁਰ ਲੋਧੀ ਵਿਖੇ ਜਵਾਈ ਜੈ ਰਾਮ ਕੋਲ ਭੇਜ ਦਿੱਤਾ। ਜੈ ਰਾਮ ਜੀ ਨੇ ਗੁਰੂ ਸਾਹਿਬ ਨੂੰ ਦੌਲਤ ਖਾਂ ਲੋਧੀ ਦੇ ਮੋਦੀਖਾਨੇ ਅੰਨ ਭੰਡਾਰ ਵਿੱਚ ਨੌਕਰੀ ਲਗਵਾ ਦਿੱਤਾ। ਗੁਰੂ ਸਾਹਿਬ ਜੀ ਨੇ ਬਹੁਤ ਯੋਗਤਾ ਨਾਲ ਕੰਮ ਕੀਤਾ। ਜੋ ਕੁਝ ਉਹਨਾਂ ਨੂੰ ਪ੍ਰਾਪਤ ਹੁੰਦਾ, ਉਹ ਲੋੜਵੰਦਾਂ ਵਿੱਚ ਵੰਡ ਦਿੰਦੇ ਸਨ। ਵਿਆਹ ਅਤੇ ਸੰਤਾਨ। ਗੁਰੂ ਸਾਹਿਬ ਨੂੰ ਦੁਨਿਆਵੀ ਕੰਮਾਂ ਵਿੱਚ ਲਗਾਉਣ ਲਈ ਉਹਨਾਂ ਦੇ ਪਿਤਾ ਨੇ ਉਹਨਾਂ ਦਾ ਵਿਆਹ ਬਟਾਲਾ ਨਿਵਾਸੀ ਮੂਲ ਚੰਦ ਦੀ ਸੁਪੁੱਤਰੀ ਬੀਬੀ ਸੁਲੱਖਣੀ ਨਾਲ ਕਰ ਦਿੱਤਾ। ਇਸ ਸਮੇਂ ਗੁਰੂ ਸਾਹਿਬ ਦੀ ਉਮਰ ਚੌਦਾਂ ਸਾਲ ਦੀ ਸੀ। ਆਪ ਜੀ ਦੇ ਘਰ ਦੋ ਪੁੱਤਰ ਸ੍ਰੀ ਚੰਦ ਅਤੇ ਲਖਮੀ ਦਾਸ ਨੇ ਜਨਮ ਲਿਆ। ਗ੍ਰਹਿਸਥ ਜੀਵਨ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਪੂ ਗੁਰੂ ਸਾਹਿਬ ਨੇ ਨੂੰ ਪਰਮਾਤਮਾ ਦੀ ਭਗਤੀ ਦੇ ਮਾਰਗ ਤੋਂ ਹਟਾ ਨਾ ਸਕੀਆਂ। ਗਿਆਨ ਪ੍ਰਾਪਤੀ। ਗੁਰੂ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਰੋਜ਼ਾਨਾ ਬੇਈਂ ਨਦੀ ਵਿਖੇ ਇਸ਼ਨਾਨ ਲਈ ਜਾਂਦੇ ਸਨ। ਇੱਕ ਦਿਨ ਉਹ ਇਨਸਾਨ ਇਸ਼ਨਾਨ ਕਰਨ ਗਏ, ਤਿੰਨ ਦਿਨ ਅਲੋਪ ਰਹੇ। ਇਸ ਸਮੇਂ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ। ਇਸ ਸਮੇਂ ਆਪ ਜੀ ਦੀ ਉਮਰ ਤੀਹ ਸਾਲ ਦੀ ਸੀ। ਗਿਆਨ ਪ੍ਰਾਪਤੀ ਤੋਂ ਬਾਅਦ ਗੁਰੂ ਸਾਹਿਬ ਨੇ ਸਭ ਨੂੰ ਤੋਂ ਪਹਿਲਾਂ ਨਾ ਕੋ ਹਿੰਦੂ ਨਾ ਕੋ ਮੁਸਲਮਾਨ ਦੇ ਸ਼ਬਦ ਕਹੇ। ਉਦਾਸੀਆਂ। ਉਦਾਸੀਆਂ ਦਾ ਅਰਥ। ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਤੋਂ ਭਾਵ ਹੈ ਉਹਨਾਂ ਦੁਆਰਾ ਕੀਤੀਆਂ ਗਈਆਂ ਯਾਤਰਾਵਾਂ। ਉਦਾਸੀਆਂ ਦਾ ਉਦੇਸ਼ ਲੋਕਾਂ ਵਿੱਚ ਫੈਲੀ ਅਗਿਆਨਤਾ, ਅੰਧ ਵਿਸ਼ਵਾਸ ਨੂੰ ਦੂਰ ਕਰਨਾ, ਇੱਕ ਪਰਮਾਤਮਾ ਦੀ ਪੂਜਾ ਅਤੇ ਆਪਸੀ ਭਾਈਚਾਰੇ ਦਾ ਪ੍ਰਚਾਰ ਕਰਨਾ। ਉਦਾਸੀਆਂ ਦੀ ਗਿਣਤੀ ਸਪਸ਼ਟ ਨਹੀਂ। ਆਧੁਨਿਕ ਖੋਜਾਂ ਦੇ ਅਨੁਸਾਰ ਤਿੰਨ ਉਦਾਸੀਆਂ। ਉਦਾਸੀਆਂ ਵਿੱਚ ਗੁਰੂ ਸਾਹਿਬ ਦੇ ਨਾਲ ਚੱਲਣ ਵਾਲੇ ਭਾਈ ਮਰਦਾਨਾ, ਭਾਈ ਬਾਲਾ। ਉਦਾਸੀਆਂ ਦਾ ਆਰੰਭ ਚੌਦਾਂ ਸੌ ਨੜਿਨਵੇਂ ਈਸਵੀ, ਉਦਾਸੀਆਂ ਦੀ ਸਮਾਪਤੀ ਚੌ ਪੰਦਰਾਂ ਸੌ ਇੱਕੀ ਈਸਵੀ। ਉਦਾਸੀਆਂ ਦੌਰਾਨ ਹੋਈਆਂ ਕੁਝ ਮਹੱਤਵਪੂਰਨ ਘਟਨਾਵਾਂ, ਇੰਪੋਰਟੈਂਟ ਹੈ ਇਹ, ਮਹੱਤਵਪੂਰਨ ਆ। ਸੈਦਪੁਰ ਮਲਕ ਭਾਗੋ ਨੂੰ ਕਿਰਤ ਦਾ ਮਹੱਤਵ ਦੱਸਿਆ। ਤਾਲੂਬਾ ਸੱਜਣ ਠੱਗ ਨੂੰ ਸੁਧਾਰਿਆ। ਗੋਰਖਮੱਤਾ ਜੋਗੀਆਂ ਨਾਲ ਵਿਚਾਰ ਵਟਾਂਦਰਾ ਕੀਤਾ। ਹਸਨ ਅਬਦਲ ਬਲੀ ਕੰਧਾਰੀ ਦਾ ਹੰਕਾਰ ਤੋੜਿਆ। ਕੁਰੂਕਸ਼ੇਤਰ ਸੂਰਜ ਗ੍ਰਹਿਣ ਸੰਬੰਧੀ ਵਹਿਮਾਂ ਭਰਮਾਂ ਨੂੰ ਦੂਰ ਕੀਤਾ। ਸੈਦਪੁਰ ਬਾਬਰ ਨੂੰ ਜਾਬਰ ਆਖਿਆ। ਉਦਾਸੀਆਂ ਦੌਰਾਨ ਕੁਝ ਮਹੱਤਵਪੂਰਨ ਮੁਲਾਕਾਤਾਂ। ਸੈਦਪੁਰ ਬਾਬਰ, ਠੀਕ ਹੈ, ਬਾਬਰ ਨੂੰ ਮਿਲੇ। ਪਾਣੀਪਤ ਵਿੱਚ ਸੂਫੀ ਸ਼ੇਖ ਤਾਹਿਰ, ਪਾਕਪਟਨ ਸ਼ੇਖ ਬ੍ਰਹਮ, ਕਸ਼ਮੀਰ ਪੰਡਤ ਬ੍ਰਹਮਦਾਸ, ਮੱਕਾ ਕਾਜੀ ਰੁਕਨਦੀਨ, ਲੰਕਾ ਸ਼ਿਵਨਾਥ, ਕਾਮਰੂਪ ਜਾਦੂਗਰਨੀ ਨੂਰ ਸ਼ਾਹੀ, ਬਨਾਰਸ ਪੰਡਤ ਚਤਰਦਾਸ। ਜੋਤੀ ਜੋਤ ਸਮਾਉਣਾ। ਪੰਦਰਾਂ ਸੌ ਉਨਤਾਲੀ ਵਿੱਚ ਗੁਰੂ ਸਾਹਿਬ ਨੇ ਭਾਈ ਲਹਿਣਾ ਨੂੰ ਆਪਣਾ ਉੱਤਰਾਧਿਕਾਰੀ ਥਾਪਿਆ ਅਤੇ ਜੋਤੀ ਜੋਤ ਸਮਾ ਗਏ। ਇਸ ਤਰ੍ਹਾਂ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਜੀ ਬਣੇ।
ਗੁਰੂ ਨਾਨਕ ਦੇਵ ਜੀ ਦਾ ਯੋਗਦਾਨ, ਕਰਤਾਰਪੁਰ ਸਾਹਿਬ ਦੀ ਸਥਾਪਨਾ, ਸੰਗਤ ਅਤੇ ਪੰਗਤ ਪ੍ਰਥਾ ਦਾ ਆਰੰਭ, ਨੌ ਸੌ ਛਿਹੱਤਰ ਸ਼ਬਦਾਂ ਦੀ ਰਚਨਾ, ਗੁਰਗੱਦੀ ਦੀ ਪ੍ਰਥਾ ਚਲਾਉਣਾ, ਗੁਰੂ ਸਾਹਿਬ ਦੁਆਰਾ ਰਚੀਆਂ ਗਈਆਂ ਪ੍ਰਮੁੱਖ ਬਾਣੀਆਂ ਜਪੁਜੀ ਸਾਹਿਬ, ਵਾਰ ਮਾਝ, ਆਸਾ ਦੀ ਵਾਰ, ਸਿੱਧ ਗੋਸ਼ਟ, ਵਾਰ ਮਲਾਹਰ, ਬਾਰਾਂਮਾਂਹ ਪੱਟੀ ਆਦਿ। ਮਹੱਤਵਪੂਰਨ ਹੈ ਜੀ ਵੀ ਚੀਜ਼ਾਂ, ਬਾਣੀਆਂ ਗੁਰੂ ਨਾਨਕ ਦੇਵ ਜੀ ਦੀਆਂ ਇੰਪੋਰਟੈਂਟ। ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ, ਪਰਮਾਤਮਾ ਦਾ ਸਰੂਪ, ਪਰਮਾਤਮਾ ਇੱਕ ਹੈ, ਨਿਰਗੁਣ ਅਤੇ ਸਰਗੁਣ, ਰਚਨਹਾਰ, ਪਾਲਣਹਾਰ ਅਤੇ ਨਾਸ ਕਰਨ ਵਾਲਾ, ਸਰਬ ਸ਼ਕਤੀਮਾਨ, ਸਦਾ ਰਹਿਣ ਵਾਲਾ, ਗੁਰੂ ਦੀ ਕਿਰਪਾ ਨਾਲ ਮਿਲਣ ਵਾਲਾ, ਸਰਬ ਵਿਆਪਕ ਨਿਰੰਕਾਰ। ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ, ਮਾਇਆ ਉਹ ਹਰ ਚੀਜ਼ ਜਿਹੜੀ ਮੁਕਤੀ ਦੇ ਰਸਤੇ ਵਿੱਚ ਰੁਕਾਵਟ ਬਣੇ, ਮਾਇਆ ਹੈ। ਹਉਮੈ ਆਪਣੇ ਆਪ ਨੂੰ ਸਾਰਿਆਂ ਤੋਂ ਉੱਚਾ ਸਮਝਣਾ ਹਉਮੈ ਹੈ। ਹਉਮੈ ਕਾਰਨ ਵਿਅਕਤੀ ਮੁਕਤੀ ਦਾ ਰਸਤਾ ਨਹੀਂ ਪਛਾਣ ਸਕਦਾ। ਉਹ ਪਰਮਾਤਮਾ ਦੇ ਹੁਕਮਾਂ ਦੀ ਬਜਾਏ ਮਨਮਰਜ਼ੀ ਕਰਦਾ ਹੈ। ਪੰਜ ਦੁਸ਼ਮਣ ਕਾਮ, ਕ੍ਰੋਧ, ਲੋਭ, ਮੋਹ ਮੋਹ, ਲੋਭ, ਹੰਕਾਰ ਮਨੁੱਖ ਦੇ ਪੰਜ ਦੁਸ਼ਮਣ ਹਨ। ਠੀਕ ਹੈ, ਇਹ ਵੀ ਬਹੁਤ ਮਹੱਤਵਪੂਰਨ ਹੈਗਾ। ਪੁੱਛਦੇ ਗੁਰੂ ਨਾਨਕ ਦੇਵ ਜੀ ਦੇ ਅਨੁਸਾਰ ਵਿਅਕਤੀ ਦੇ ਜਿਹੜੇ ਪੰਜ ਦੁਸ਼ਮਣ ਕਿਹੜੇ ਨੇਗੇ। ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ, ਕੁਰੀਤੀਆਂ ਜਿਨ ਜਿਨ੍ਹਾਂ ਦਾ ਗੁਰੂ ਸਾਹਿਬ ਨੇ ਖੰਡਨ ਕੀਤਾ, ਪੁਰੋਹਿਤ ਵਰਗ ਦਾ ਖੰਡਨ, ਜਾਤੀ ਪ੍ਰਥਾ ਦਾ ਖੰਡਨ, ਇਸਤਰੀਆਂ ਨਾਲ ਮਾੜੇ ਸਲੂਕ ਦਾ ਖੰਡਨ, ਖੋਖਲੇ ਰੀਤੀ ਰਿਵਾਜਾਂ ਦਾ ਖੰਡਨ, ਮੂਰਤੀ ਪੂਜਾ ਦਾ ਖੰਡਨ। ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ, ਮੁਕਤੀ ਪ੍ਰਾਪਤ ਕਰਨ ਦੇ ਸਾਧਨ, ਨਾਮ ਅਤੇ ਸ਼ਬਦ, ਆਤਮ ਸਮਰਪਣ, ਹੁਕਮ, ਸੱਚਖੰਡ, ਠੀਕ ਆਚਾਰ, ਗੁਰੂ ਦਾ ਮਹੱਤਵ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਠੀਕ ਹੈ। ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਚੌਦਾਂ ਸੌ ਉਣਹੱਤਰ ਈਸਵੀ। ਗੁਰੂ ਨਾਨਕ ਦੇਵ ਜੀ ਨੇ ਹਿੰਦੀ ਕਿਸ ਤੋਂ ਸਿੱਖੀ? ਪੰਡਤ ਗੋਪਾਲ, ਪੰਡਤ ਗੋਪਾਲ ਤੋਂ। ਉਦਾਸੀਆਂ ਸਮੇਂ ਗੁਰੂ ਸਾਹਿਬ ਨਾਲ ਉਹਨਾਂ ਦੇ ਨਾਲ ਕਿਹੜੇ ਦੋ ਸਾਥੀ ਸਨ? ਭਾਈ ਮਰਦਾਨਾ, ਮਰਦਾਨਾ ਤੇ ਭਾਈ ਬਾਲਾ, ਦੋ ਸਾਥੀ ਸੀ ਨਾਲ। ਸੱਜਣ ਗੁਰੂ ਨਾਨਕ ਦੇਵ ਜੀ ਸੱਜਣ ਠੱਗ ਨੂੰ ਕਿੱਥੇ ਮਿਲੇ ਰਾਜੇ? ਤਾਲੂਬਾ। ਗੁਰੂ ਨਾਨਕ ਦੇਵ ਜੀ ਨੇ ਕਿਹੜਾ ਨਗਰ ਦੀ ਸਥਾਪਨਾ ਕੀਤੀ? ਕਰਤਾਰਪੁਰ ਰਾਜੇ, ਕਰਤਾਰਪੁਰ ਨਗਰ ਦੀ ਉਹਨਾਂ ਨੇ ਸਥਾਪਨਾ ਕੀਤੀ। ਅੱਗੇ ਖਾਲੀ ਥਾਵਾਂ। ਗੁਰੂ ਨਾਨਕ ਦੇਵ ਜੀ ਦੇ ਜੀਜੇ ਦਾ ਨਾਂ ਡੈਸ਼ ਸੀ। ਜੈ ਰਾਮ ਰਾਏ, ਜੈ ਰਾਮ। ਗੁਰੂ ਸਾਹਿਬ ਦਾ ਵਿਆਹ ਡੈਸ਼ ਸਾਲ ਦੀ ਉਮਰ ਵਿੱਚ ਹੋਇਆ। ਚੌਦਾਂ ਸਾਲ ਦੀ ਉਮਰ ਵਿੱਚ। ਸੁਲੱਖਣੀ ਡੈਸ਼ ਦੀ ਰਹਿਣ ਵਾਲੀ ਸੀ। ਬਟਾਲਾ। ਗੁਰੂ ਸਾਹਿਬ ਨੇ ਡੈਸ਼ ਰੁਪਏ ਭੁੱਖੇ ਸਾਧੂ ਨੂੰ ਭੋਜਨ ਲਈ ਖਰਚ ਕੀਤੇ। ਵੀਹ ਰੁਪਏ। ਗੁਰੂ ਜੀ ਨੂੰ ਗਿਆਨ ਦੀ ਪ੍ਰਾਪਤੀ ਡੈਸ਼ ਵਿਖੇ ਹੋਈ। ਠੀਕ ਹੈ, ਡੈਸ਼ ਵਿਖੇ, ਇਹ ਪਤਾ ਹੋਣਾ ਚਾਹੀਦਾ ਕਿੰਨੇ ਸਾਲ ਦੀ, ਤੀਹ ਉਮਰ ਦੀ ਵਿੱਚ। ਕਿੱਥੇ? ਸੁਲਤਾਨਪੁਰ ਲੋਧੀ ਵਿੱਚ, ਸੁਲਤਾਨਪੁਰ ਲੋਧੀ ਵਿੱਚ। ਕਿੱਥੋਂ? ਬੇਈ ਨਦੀ ਵਿੱਚ, ਬੇਈ ਨਦੀ। ਅੱਗੇ ਮਿਲਾਨ ਕਰੋ। ਪਹਿਲਾ ਕਾਲਮ ਸ਼ੇਖ ਬ੍ਰਹਮ ਪਾਕਪਟਨ, ਸੱਜਣ ਠੱਗ ਤਲੂਬਾ, ਪੰਡਤ ਚਤਰ ਦਾਸ ਬਨਾਰਸ, ਬਾਬਰ ਸੈਦਪੁਰ, ਸ਼ਿਵਨਾਥ ਲੰਕਾ, ਕਾਜੀ ਰੁਕਨਦੀਨ ਮੱਕਾ। ਸਾਰਾ ਜੀ ਤੁਹਾਡੇ ਲਈ ਕੁਐਸਚਨ ਨੇ ਜਿਹੜੇ ਤੁਸੀਂ ਲੱਭਣੇ ਨੇ ਪ੍ਰੋਜੈਕਟ ਵਾਸਤੇ। ਗੁਰੂ ਨਾਨਕ ਦੇਵ ਜੀ ਦਾ ਨਾਂ ਨਾਨਕ ਕਿਉਂ ਪਿਆ? ਹਸਨ ਅਬਦਲ ਨੂੰ ਹੁਣ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਨਾਨਕ। ਨਨਕਾਣਾ ਸਾਹਿਬ ਵਰਤਮਾਨ ਪਾਕਿਸਤਾਨ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਗੁਰੂ ਨਾਨਕ ਦੇਵ ਜੀ ਨੇ ਬਲੀ ਗੰਧਾਰੀ ਦਾ ਹੰਕਾਰ ਕਿਵੇਂ ਤੋੜਿਆ? ਗੁਰੂ ਜੀ ਦੀ ਜੋਗੀਆਂ ਨਾਲ ਹੋਈ ਸਿੱਧ ਗੋਸ਼ਟ ਵਿੱਚ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਗੋਰਖਮੱਤਾ ਦਾ ਨਾਮ ਕੀ ਪੈ ਗਿਆ? ਠੀਕ ਹੈ, ਇਹ ਤੁਸੀਂ ਗੱਲਾਂ ਲੱਭਣੀਆਂ ਨੇ ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਜੀ। ਧੰਨਵਾਦ।